ਇੱਕ ਵਾਰੀ ਬਾਰਾਂ ਸੌ ਰੁਪਏ ਕਰਤਾ ਸੀ ਸਰਪੰਚ ਨੂੰ ਪਰ ਮਹੀਨਾ ਭੱਤਾ, ਦਿੱਤੇ ਹੀ ਨਹੀਂ ਉਹਨਾਂ ਨੇ, ਦਿੱਤੇ ਹੀ ਨਹੀਂ। ਜਦੋਂ ਸਰਪੰਚ ਕੋਰਟ ਚਲੇ ਗਏ, ਕੋਰਟ ਚਲੇ ਗਏ ਤਾਂ ਦੋ ਹਜ਼ਾਰ ਉੱਨੀ ਚ ਬੰਦ ਹੀ ਕਰਤਾ। ਕਹਿੰਦਾ ਛੱਡੋ ਸਿਆਪਾ ਹੀ ਨਹੀਂ ਬਣੂ, ਕਹਿੰਦੇ ਆਪਾਂ ਬੰਦ ਕਰਦੇ ਉਹਦਾ ਬੰਦ। ਹੁਣ ਅਸੀਂ ਫੈਸਲਾ ਕੀਤਾ ਕਿ ਹੁਣ ਜਦੋਂ ਵੀ ਤੁਸੀਂ ਸਹੁੰ ਚੁੱਕੀ ਉਦੋਂ ਤੋਂ ਲੈ ਕੇ ਦੋ ਹਜ਼ਾਰ ਰੁਪਇਆ ਪਰ ਮੰਥ ਹਰੇਕ ਸਰਪੰਚ ਨੂੰ। ਨਹੀਂ ਨਹੀਂ ਕਰ ਦਾਂਗੇ, ਬਾਅਦ ਚ ਵਧਾ ਲਾਂਗੇ, ਪਹਿਲਾਂ ਦੋ ਲੈ ਲਓ। ਔਰ ਪਿਛਲਾ ਵੀ ਜੇ ਦਿਨ ਵੀ ਮਹੀਨੇ ਜਿਹੜੇ ਲੰਘ ਗਏ ਉਹ ਵੀ ਦੇਵਾਂਗੇ। ਜਦੋਂ ਤੋਂ ਸਹੁੰ ਚੁੱਕੀ ਹੈ, ਮਤਲਬ ਜਿਸ ਦਿਨ ਤੋਂ ਸਹੁੰ ਚੁੱਕੀ ਹੈ ਉਸ ਦਿਨ ਤੋਂ ਤੁਹਾਡੇ ਦੋ ਹਜ਼ਾਰ ਜਾਂ ਉਹ ਬਕਾਇਆ ਮਿਲ ਜੂਗਾ ਤੁਹਾਨੂੰ। ਕੋਈ ਹੁਣ ਕਿਤੇ ਕੋਈ ਕਿਤੇ ਹੁਣ ਕੋਰਟ ਕੂਟ ਜਾਣ ਦੀ ਲੋੜ ਨਹੀਂ, ਕਿਉਂਕਿ ਫੁਟਕਲ ਖਰਚੇ ਨੇ। ਬਸ ਹੀ ਕਿਤੇ ਜਾਣਾ, ਜਿਵੇਂ ਕੋਈ ਆ ਗਿਆ, ਜਿਵੇਂ ਸਰਪੰਚ ਸਾਹਿਬ ਵੱਲੋਂ ਆਪ ਆਹ ਰੇਟ ਤੇ ਸੌ ਰੁਪਇਆ ਲਾਤਾ ਜੀ, ਲਾ ਦਿਆ ਕਰੋ ਹਨਾ, ਉਹ ਉਹਦੇ ਵਾਸਤੇ ਹੈ ਵੀ ਖੇਡਾਂ ਨੂੰ ਕਦੇ ਕੋਈ ਦੇਣੇ ਪੈ ਗਏ ਕੋਈ, ਠੀਕ ਹੈ। ਹੈ ਜੀ, ਹੈ ਜੀ, ਉਹ ਕਰਦੇ ਕਰਦੇ ਕਿ ਤੁਸੀਂ ਬਵਰੀ ਨਾ ਕਰੋ ਤੁਸੀਂ। ਹਜੇ ਤਾਂ ਮੈਂ ਮੇਰੇ ਪਾਸੇ ਮੁੱਕ ਗਿਆ, ਕੀ ਪਤਾ ਮੈਂ ਉਹ ਵੀ ਲੈ ਕੇ ਆਇਆ ਮਨਾਂ ਨਾਲ, ਕਾਲੇ ਭਰ ਲਿਓ ਥੋੜੇ ਜਿਹੇ। ਦੇਖੋ ਹੁਣ ਕੁਛ ਵੀ ਨਹੀਂ ਹੈਗਾ, ਦੋ ਹਜ਼ਾਰ ਤਾਂ ਲਓ ਪਹਿਲਾਂ। ਨਹੀਂ ਲਾ ਦਾਂਗੇ, ਲਾ ਦਾਂਗੇ, ਜ਼ੀਰੋ ਵੀ ਲਾ ਦਾਂਗੇ, ਤੁਹਾਡੇ ਹੀ ਪੈਸਾ ਤੁਹਾਨੂੰ ਹੀ ਦੇਣਾ। ਤੇ ਬਾਕੀ ਜਿਹੜੀਆਂ ਤੁਸੀਂ ਸਮੱਸਿਆ ਵੀ ਲਿਖਾਈਆਂ ਨੇ ਉਹ ਸਾਰੇ ਨੋਟ ਕਰ ਲਈਆਂ। ਬਹੁਤ ਸਾਰੇ ਪਿੰਡ ਨੇ ਜਿਹਨਾਂ ਕੋਲ ਬਹੁਤ ਸਾਰੀ ਇਨਕਮ ਹੈਗੀ ਹੈ, ਜਿਵੇਂ ਸਾਡੇ ਪਿੰਡ, ਸਾਡੇ ਪਿੰਡਾਂ ਕੋਲੇ ਮਾਲਵੇ ਵਿੱਚ ਜਿਵੇਂ ਕਾਫੀ ਪਿੰਡ ਨੇ, ਜਿਵੇਂ ਨਦਾਮਪੁਰ ਹੋ ਗਿਆ, ਬਾਲ ਕਲਾਂ ਹੋ ਗਿਆ, ਤਿੰਨ ਤਿੰਨ ਸੌ ਏਕੜ ਜ਼ਮੀਨ ਹੈ ਪੰਚਾਇਤਾਂ ਕੋਲੇ, ਤਿੰਨ ਸੌ ਏਕੜ, ਤਾਂ ਉੱਥੇ ਤਾਂ ਕੋਈ ਸਰ ਜਾਂਦਾ, ਕੋਈ ਨਹੀਂ ਉਹਨਾਂ ਕੋਲੇ ਆ ਜਾਂਦਾ ਸਰ। ਪਰ ਕਈ ਪੰਚਾਇਤਾਂ ਐ ਜਿਹਨਾਂ ਜਿਹਨਾਂ ਕੋਲ ਕੁਝ ਵੀ ਨਹੀਂ, ਜਿਵੇਂ ਉਹ ਕਹਿੰਦੇ ਸੀ ਅੜਤਾਲੀ ਸੌ ਰੁਪਏ ਪਿਆ। ਸੋ ਅਸੀਂ ਤੁਹਾਨੂੰ ਉਹਦੇ ਵਾਸਤੇ ਜਿਹੜਾ ਸੈਕਟਰੀ ਸਾਹਿਬ ਜਿਹੜੇ ਜਿਹੜੇ ਪੰਚਾਇਤਾਂ ਨੂੰ ਪੈਸੇ ਦਾ ਹੈ ਨਹੀਂਗਾ, ਉਹਨਾਂ ਨੂੰ ਜਿਹੜਾ ਫੰਡ ਪ੍ਰੋਵਾਈਡ ਕਰਾਉਣਾ ਜਾਂ ਜੋ ਉਹਨਾਂ ਨੇ ਕੰਮ ਕਰਨੇ ਨੇ, ਉਹ ਅਸੀਂ ਲੋਕ ਨਿਰਮਾਣ ਫੰਡ ਚੋਂ ਅਸੀਂ ਤੁਹਾਨੂੰ ਦੇਵਾਂਗੇ, ਚਾਹੇ ਉਹ ਮੁੱਖ ਮੰਤਰੀ ਵਾਲੇ ਫੰਡ, ਸਪੈਸ਼ਲ ਫੰਡ ਚੋਂ ਦੇਣੇ ਪੈਣ, ਜਿੱਥੋਂ ਮਰਜ਼ੀ ਦੇਣੇ ਪੈਣ। ਇਹ ਨਹੀਂ ਹੈਗਾ ਕਿ ਨਾਲ ਦਾ ਪਿੰਡ ਜਿਹੜਾ ਉਹਨਾਂ ਕੋਲ ਪੰਚਾਇਤ ਕੋਲ ਜ਼ਮੀਨ ਹੈ, ਉਹਨਾਂ ਨੇ ਪਿੰਡ ਵਧੀਆ ਬਣਾ ਰੱਖਿਆ ਤੇ ਤੁਹਾਡਾ ਪਿੰਡ ਜਿਹੜਾ ਉਹ ਨਰਕ ਬਣਿਆ ਬੈਠਾ। ਇਹ ਨਹੀਂ ਹੋਣ ਹੋਣ ਦੇਵਾਂਗੇ ਤੁਹਾਨੂੰ। ਕੋਈ ਹੀਨ ਭਾਵਨਾ ਦਾ ਸ਼ਿਕਾਰ ਨਾ ਹੋਇਓ। ਇੱਕੋ ਜਿਹਾ ਸਾਰਿਆਂ ਨੂੰ ਇੱਕੋ ਜਿਹਾ ਉਹ ਮਿਲੂਗਾ। ਜਿਵੇਂ ਸੰਤ ਗੁਰੂ ਸਾਹਿਬ ਨੇ ਜਿਹੜਾ ਉਹ ਲੰਗਰ ਪੰਗਤ 'ਚ ਬਹਿ ਕੇ ਹਰੇਕ ਵਾਸਤੇ ਲੰਗਰ ਜਿਹੜਾ ਉਹ ਖੋਲਿਆ, ਉਹ ਅਸੀਂ ਤਾਂ ਉਹਨਾਂ ਗੁਰੂਆਂ ਦੇ ਮਤਲਬ ਵਾਰਸ ਹਾਂ ਜੀ। ਸੋ ਸਾਨੂੰ ਤਾਂ ਉਹਨਾਂ ਨੇ ਇੱਕ ਮਤਲਬ ਮਾਨਸ ਕੀ ਜਾਤ ਸਭੇ ਇੱਕੋ ਪਹਿਚਾਨ ਉਹ ਗੱਲਾਂ ਦੱਸੀਆਂ। ਸੋ ਪਿੰਡ ਜਿਹੜੇ ਨੇ, ਪਿੰਡਾਂ 'ਚ ਤੇ ਰੱਬ ਵਸਦਾ ਜੀ। ਪਿੰਡਾਂ 'ਚ ਜਿਹੜਾ ਉਹ ਸਾਰਾ ਜਿਹੜੀ ਖੇਤੀ ਹੈ ਜਾਂ ਜਿਹੜਾ ਪਿੰਡਾਂ ਦੀ ਜਿਹੜੀ ਜਿਹੜੇ ਜਿਹੜਾ ਸਟਰਕਚਰ ਬਣਾਇਆ, ਭਾਈਚਾਰਾ, ਭਾਈਚਾਰਕ ਸਾਂਝ ਆਪਸ 'ਚ, ਤੇ ਉਹ।
ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਚੈਨਲ ਨੂੰ ਲਾਈਕ, ਫੋਲੋ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ।
ਤੁਸੀਂ ਦੇਖ ਰਹੇ ਸੀ Insaf Time Tv Jalalabad. ਧੰਨਵਾਦ ਜੀ।